ਜਿੰਨੇ ਪਰਮੇਸ਼ਵਰ ਦੇ ਆਤਮਾ ਦੀ ਅਗਵਾਈ ਦੇ ਨਾਲ ਚੱਲਦੇ ਨੇ, ਉਹ ਕੀ ਨੇ? ਪਰਮੇਸ਼ਵਰ ਦੇ ਧੀਆਂ ਪੁੱਤਰ। ਆਮੀਨ। ਉਹ ਪਰਮੇਸ਼ਵਰ ਦੇ ਕੀ ਨੇ? ਧੀਆਂ ਤੇ ਪੁੱਤਰ। ਪਰਮੇਸ਼ਵਰ ਦੇ ਆਤਮਾ ਦੀ ਅਗਵਾਈ ਕੀ ਏ? ਪਰਮੇਸ਼ਵਰ ਦੇ ਆਤਮਾ ਦੀ ਅਗਵਾਈ ਕੀ ਏ? ਪਹਿਲਾਂ ਵੀ ਬਹੁਤ ਵਾਰੀ ਦੱਸਿਆ ਆ। ਔਰ ਜੇ ਸਾਨੂੰ ਇਹ ਹੀ ਨਹੀਂ ਸਮਝ ਆ ਰਿਹਾ, ਅਸੀਂ ਪ੍ਰਭੂ ਦੀ ਅਗਵਾਈ ਦੇ ਨਾਲ, ਆਤਮਾ ਦੇ ਨਾਲ ਚੱਲਾਂਗੇ ਕਿਵੇਂ? ਜਿੰਨੇ ਪਰਮੇਸ਼ਵਰ ਦੇ ਆਤਮਾ ਦੀ ਅਗਵਾਈ ਦੇ ਨਾਲ ਚੱਲਦੇ ਨੇ, ਉਹ ਕੀ ਨੇ? ਪਰਮੇਸ਼ਵਰ ਦੇ ਧੀਆਂ ਪੁੱਤਰ। ਆਮੀਨ। ਉਹ ਪਰਮੇਸ਼ਵਰ ਦੇ ਕੀ ਨੇ? ਧੀਆਂ ਤੇ ਪੁੱਤਰ। ਪਰਮੇਸ਼ਵਰ ਦੇ ਆਤਮਾ ਦੀ ਅਗਵਾਈ ਕੀ ਏ? ਪਰਮੇਸ਼ਵਰ ਦੇ ਆਤਮਾ ਦੀ ਅਗਵਾਈ ਕੀ ਏ? ਪਹਿਲਾਂ ਵੀ ਬਹੁਤ ਵਾਰੀ ਦੱਸਿਆ ਆ। ਔਰ ਜੇ ਸਾਨੂੰ ਇਹ ਹੀ ਨਹੀਂ ਸਮਝ ਆ ਰਿਹਾ, ਅਸੀਂ ਪ੍ਰਭੂ ਦੀ ਅਗਵਾਈ ਦੇ ਨਾਲ, ਆਤਮਾ ਦੇ ਨਾਲ ਚੱਲਾਂਗੇ ਕਿਵੇਂ? ਜਿੰਨੇ ਪਰਮੇਸ਼ਵਰ ਦੇ ਆਤਮਾ ਦੀ ਅਗਵਾਈ ਦੇ ਨਾਲ ਚੱਲਦੇ ਨੇ, ਉਹ ਪ੍ਰਭੂ ਦੇ ਕੀ ਨੇ? ਧੀਆਂ ਤੇ ਪੁੱਤਰ। ਔਰ ਜਿਹੜੇ ਅਗਵਾਈ ਦੇ ਨਾਲ ਨਹੀਂ ਚੱਲ ਰਹੇ ਨਾ, ਜਿਹੜੇ ਪ੍ਰਭੂ ਦੇ ਆਤਮਾ ਦੀ ਅਗਵਾਈ ਦੇ ਨਾਲ ਨਹੀਂ ਚੱਲ ਰਹੇ, ਉਹ ਆਪਣੀ ਹੀ ਅਗਵਾਈ ਦੇ ਨਾਲ ਤਾਂ ਜਾਂ ਸ਼ੈਤਾਨ ਦੀ ਅਗਵਾਈ ਦੇ ਨਾਲ ਚੱਲ ਰਹੇ ਨੇ। ਤਿੰਨ ਅਗਵਾਈਆਂ ਨੇ। ਕਿੰਨੀਆਂ? ਯਾਦ ਰੱਖਣਾ। ਅਗਵਾਈ ਮਤਲਬ ਜਿਹੜਾ ਸਾਨੂੰ ਚਲਾ ਰਿਹਾ ਆ, ਜਿਹੜਾ ਸਾਡੇ ਅੱਗੇ ਅੱਗੇ ਚੱਲ ਰਿਹਾ ਔਰ ਸਾਨੂੰ ਦੱਸ ਰਿਹਾ ਹੈ ਕਿ ਤੂੰ ਚੱਲਣਾ ਕਿਵੇਂ ਆ। ਮਾਂ ਬੱਚੇ ਦਾ ਹੱਥ ਫੜ ਕੇ ਚਲਾਉਂਦੀ ਹੈ ਨਾ ਜਦੋਂ ਬੱਚਾ ਛੋਟਾ ਹੁੰਦਾ ਹੈ, ਜਦੋਂ ਬੱਚਾ ਚੱਲਣਾ ਸਿੱਖਦਾ ਹੁੰਦਾ ਹੈ, ਜਦੋਂ ਉਹ ਤੁਰਨਾ ਸਿੱਖ ਰਿਹਾ ਹੈ, ਜਿਹੜੀ ਮਾਂ ਹੈ ਉਹ ਬੱਚੇ ਦਾ ਹੱਥ ਫੜ ਕੇ ਉਹਨੂੰ ਕੀ ਕਰ ਰਹੀ ਹੈ? ਚੱਲਣ ਦੇ ਵਿੱਚ ਉਹਦੀ ਮਦਦ ਕਰ ਰਹੀ ਹੈ, ਉਹਦੀ ਅਗਵਾਈ ਕਰ ਰਹੀ ਹੈ, ਸਹੀ ਜਗ੍ਹਾ ਤੇ ਇਹਦੇ ਪੈਰ ਰੱਖੇ ਜਾਣ, ਹੈ ਨਾ? ਇਸ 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 ਐਗਜ਼ਾਮਪਲ ਤੋਂ ਤੁਹਾਨੂੰ ਸਮਝ ਆਏਗੀ ਔਰ ਮੈਂ ਤੁਹਾਨੂੰ ਸਮਝਾਉਣਾ ਚਾਹੁੰਦੀ ਹਾਂ। ਮਾਂ ਜਿਹੜੀ ਏ ਉਹ ਬੱਚੇ ਦਾ ਹੱਥ ਫੜ ਕੇ ਉਹਨੂੰ ਕੀ ਕਰ ਰਹੀ ਏ? ਚਲਾ ਰਹੀ ਏ, ਸਿਖਾ ਰਹੀ ਏ ਔਰ ਉਹਨੂੰ ਦੱਸ ਰਹੀ ਏ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਚੱਲਣਾ ਸਿੱਖਣਾ ਹੈ ਬੱਚੇ ਨੇ। ਔਰ ਜਦੋਂ ਉਹਦੇ ਕੋਲ ਨਹੀਂ ਚੱਲਿਆ ਜਾ ਰਿਹਾ, ਉਹਦੀਆਂ ਬਾਹਾਂ ਫੜ ਕੇ ਉਹਨੂੰ ਲੈ ਕੇ ਜਾ ਰਹੀ ਹੈ ਅੱਗੇ, ਹੈ ਨਾ? ਸਾਡੀਆਂ ਮਾਵਾਂ ਨੇ ਸਾਨੂੰ ਚਲਾਇਆ, ਜਾਂ ਤੁਸੀਂ ਮਾਵਾਂ ਬੈਠੀਆਂ ਹੋ, ਪਿਤਾ ਬੈਠੇ ਹੋ, ਪਿਤਾ ਵੀ ਚਲਾਉਂਦੇ ਨੇ ਆਪਣੇ ਬੱਚਿਆਂ ਨੂੰ ਔਰ ਚਲਾ ਰਹੇ ਨੇ, ਚੱਲਣ ਦੇ ਵਿੱਚ ਉਹਨਾਂ ਦੀ ਮਦਦ ਕਰ ਰਹੇ ਨੇ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਉਹਨੇ ਚੱਲਣਾ ਆ। ਔਰ ਮੈਂ ਤੁਹਾਨੂੰ ਦੱਸ ਰਹੀ ਹਾਂ, ਤਿੰਨ ਤਰੀਕੇ ਦੇ ਨਾਲ ਇਨਸਾਨ ਜਿਹੜਾ ਆ ਇਸ ਦੁਨੀਆ ਦੇ ਵਿੱਚ ਚੱਲ ਰਿਹਾ ਹੈ। ਨੰਬਰ ਇੱਕ, ਆਤਮਾ ਦੀ ਅਗਵਾਈ ਦੇ ਨਾਲ। ਜਿਹੜੇ ਪਰਮੇਸ਼ਵਰ ਦੇ ਲੋਕ ਨੇ ਉਹ ਆਤਮਾ ਦੀ ਅਗਵਾਈ ਦੇ ਨਾਲ ਚੱਲ ਰਹੇ ਨੇ, ਪਰਮੇਸ਼ਵਰ ਦੇ ਪਵਿੱਤਰ ਆਤਮਾ ਦੀ ਅਗਵਾਈ ਦੇ ਨਾਲ ਚੱਲ ਰਹੇ ਨੇ। ਨੰਬਰ ਦੋ, ਸ਼ੈਤਾਨ ਦੀ ਅਗਵਾਈ ਦੇ ਨਾਲ ਚੱਲ ਰਹੇ ਨੇ।
ਸ਼ੈਤਾਨ ਨੇ ਜਿਵੇਂ ਉਹਨਾਂ ਨੂੰ ਕਹਿਤਾ, ਉਹਨਾਂ ਨੇ ਚੱਲਣਾ ਹੈ। ਨੰਬਰ ਤਿੰਨ, ਆਪਣੀ ਦਿਲ ਦੇ ਨਾਲ। ਦਿਲ ਵੀ ਸ਼ੈਤਾਨ ਹੀ ਆ, ਪਰ ਆਪਣੀ ਇੱਛਾ ਦੇ ਨਾਲ। ਕਈ ਵਾਰੀ ਦਿਲ ਦੇ ਵਿੱਚ ਸ਼ੈਤਾਨ ਗਲਤ ਸੋਚ ਵਿਚਾਰ ਪਾਉਂਦਾ ਹੈ ਔਰ ਆਪਣੀ ਇੱਛਾ ਦੇ ਨਾਲ ਚੱਲ ਰਹੇ ਨੇ। ਔਰ ਮੈਂ ਤੁਹਾਨੂੰ ਦੱਸ ਰਹੀ ਹਾਂ, ਇਹਨਾਂ ਦੇ ਵਿੱਚੋਂ ਪਰਮੇਸ਼ਵਰ ਦੇ ਧੀਆਂ ਪੁੱਤਰ ਉਹੋ ਹੀ ਨੇ ਜਿਹੜੇ ਕਿਹੜੀ ਅਗਵਾਈ ਦੇ ਨਾਲ ਚੱਲ ਰਹੇ ਨੇ? ਬੋਲੀਏ। ਇਹੀ ਲਿਖਿਆ ਹੈ ਨਾ ਬਾਈਬਲ ਦੇ ਵਿੱਚ। ਸੇਮ ਤੁਹਾਡੇ ਕੋਲ ਵੀ ਉਹੀ ਬਾਈਬਲ ਆ ਔਰ ਮੇਰੇ ਕੋਲ ਵੀ ਉਹ ਬਾਈਬਲ ਹੈ। ਜਿੰਨੇ ਪਰਮੇਸ਼ਵਰ ਦੇ ਆਤਮਾ ਦੇ ਚਲਾਇਆਂ ਚੱਲਦੇ ਨੇ, ਉਹ ਪ੍ਰਭੂ ਦੇ ਧੀਆਂ ਤੇ ਪੁੱਤਰ ਨੇ। ਕਲੀਅਰ ਹੈ ਸਾਰਿਆਂ ਨੂੰ? ਔਰ ਆਤਮਾ ਦੀ ਅਗਵਾਈ ਦੇ ਨਾਲ ਅਸੀਂ ਉਦੋਂ ਹੀ ਚੱਲ ਸਕਦੇ ਆ ਜਦੋਂ ਆਤਮਾ ਨੂੰ ਸੁਣ ਰਹੇ ਆ। ਬਾਈਬਲ ਦੇ ਵਿੱਚ ਬੜੀ ਵਾਰੀ ਲਿਖਿਆ ਗਿਆ, ਪ੍ਰਕਾਸ਼ ਦੀ ਪੋਥੀ ਦੇ ਵਿੱਚ, ਆਤਮਾ ਕਲੀਸਿਆ ਨੂੰ ਕੀ ਕਹਿ ਰਿਹਾ ਹੈ, ਆਤਮਾ ਕਲੀਸਿਆ ਨੂੰ ਕੀ ਕਹਿ ਰਿਹਾ ਹੈ, ਆਤਮਾ ਕਲੀਸਿਆ ਨੂੰ ਕੀ ਕਹਿ ਰਿਹਾ ਹੈ। ਔਰ ਸੁਣਨ ਵਾਲੇ ਜਿਹਦੇ ਕੰਨ ਨੇ ਉਹ ਸੁਣ ਲਵੇ। ਬਾਈਬਲ ਦੇ ਵਿੱਚ, ਵਚਨਾਂ ਦੇ ਵਿੱਚ ਬਹੁਤ ਵਾਰ ਕਿਹਾ ਗਿਆ, ਜਿਹਦੇ ਕੰਨ ਨੇ ਉਹ ਸੁਣ ਲਵੇ। ਇਹ ਵਾਲੇ ਕੰਨ ਨਹੀਂ, ਆਹ ਕੰਨ ਨਹੀਂ, ਆਤਮਾ ਦੇ ਕੰਨ, ਸਰੀਰ ਦੇ ਕੰਨ ਨਹੀਂ। ਕਿਹੜੇ ਕੰਨ? ਆਤਮਾ ਦੇ ਕੰਨ, ਆਤਮਿਕ ਕੰਨ। ਔਰ ਸਰੀਰਕ ਵਿਅਕਤੀ ਸਰੀਰ ਦੀਆਂ ਗੱਲਾਂ ਉੱਤੇ ਮਨ ਲਾਉਂਦਾ ਆ, ਤੇ ਜਿਹੜਾ ਆਤਮਾ ਵਾਲਾ ਵਿਅਕਤੀ ਏ ਉਹ ਆਤਮਾ ਦੀਆਂ ਗੱਲਾਂ ਤੇ ਮਨ ਲਾਉਂਦਾ, ਕਿਉਂਕਿ ਉਹਨਾਂ ਨੂੰ ਆਤਮਾ ਦੀ ਆਵਾਜ਼ ਦੀ ਪਹਿਚਾਨ ਆ ਰਹੀ ਏ। ਔਰ ਮੈਂ ਤੁਹਾਨੂੰ ਦੱਸ ਰਹੀ ਹਾਂ, ਜਿਹੜਾ ਆਤਮਾ ਦੀ ਅਗਵਾਈ ਨੂੰ ਸੁਣ ਰਿਹਾ ਆ, ਇਹਦਾ ਮਤਲਬ ਉਹਦੇ ਕੋਲ ਆਤਮਿਕ ਕੰਨ ਹੈਗੇ ਨੇ। ਤੇ ਜਿਹਨੂੰ ਨਹੀਂ ਸਮਝ ਲੱਗ ਰਹੀ ਕਿ ਮੈਨੂੰ ਪਤਾ ਕਿਵੇਂ ਲੱਗੇਗਾ ਆਤਮਾ ਦੀ ਅਗਵਾਈ ਕੀ ਹੈ, ਮੈਂ ਆਤਮਾ ਦੀ ਅਗਵਾਈ ਦੇ ਨਾਲ ਕਿਵੇਂ ਚੱਲਾਂਗਾ, ਤੇ ਜਿਹੜਾ ਪ੍ਰਭੂ ਦਾ ਜਨ ਆ ਉਹ ਸਾਨੂੰ ਆਤਮਾ ਦੀ ਅਗਵਾਈ ਦਿੰਦਾ ਏ। ਹਰ ਸੰਡੇ ਤੁਸੀਂ ਸੁਣ ਰਹੇ ਹੋ ਪ੍ਰਭੂ ਦੇ ਵਚਨ ਨੂੰ ਔਰ ਆਤਮਾ ਦੇ ਵਿੱਚ ਡਾਇਰੈਕਸ਼ਨ ਲੈ ਕੇ ਤੁਸੀਂ ਜਾ ਰਹੇ ਹੋ। ਪਰ ਅਗਰ ਤੁਸੀਂ ਉਸ ਆਵਾਜ਼ ਦੇ ਉੱਤੇ ਕੰਮ ਨਹੀਂ ਕਰ ਰਹੇ, ਧਿਆਨ ਦੇ ਨਾਲ ਸੁਣਨਾ, ਜਿਹਨੂੰ ਨੀਂਦ ਆ ਰਹੀ ਹੈ ਖੜਾ ਹੋ ਜਾਏ, ਪਰ ਮੈਂ ਚਾਹੁੰਦੀ ਹਾਂ ਤੁਸੀਂ ਪ੍ਰਭੂ ਦਾ ਵਚਨ ਸੁਣੋ ਕਿ ਜਿਹੜਾ ਸ਼ੈਤਾਨ ਕੰਨਾਂ ਦੇ ਉੱਤੇ ਬੈਠਾ ਹੈ ਨਾ, ਉਹਨੂੰ ਅੱਜ ਮੈਂ ਉਡਾਣਾ ਚਾਹੁੰਦੀ ਹਾਂ ਪ੍ਰਭੂ ਦੇ ਵਚਨ ਦੇ ਨਾਲ। ਬਹੁਤ ਲੋਕਾਂ ਨੂੰ ਉਹ ਵਚਨ ਨਹੀਂ ਸੁਣਨ ਦੇਣਾ ਚਾਹੁੰਦਾ। ਕਿਉਂ? ਕਿਉਂਕਿ ਉਹਨੂੰ ਪਤਾ ਹੈ ਜਦੋਂ ਵਚਨ ਸੁਣ ਲਿਆ, ਉਹ ਪ੍ਰਭੂ ਦਾ ਬੀਜ ਇਹਨਾਂ ਦੇ ਅੰਦਰ ਬੀਜਿਆ ਗਿਆ, ਅਗਰ ਉਹ ਉੱਗ ਗਿਆ ਤੇ ਇਹਦੀ ਲਾਈਫ ਬਦਲ ਜਾਣੀ ਹੈ। ਇਸ ਕਰਕੇ ਉਹ ਵਚਨ ਨਹੀਂ ਸੁਣਨ ਦੇਣਾ ਚਾਹੁੰਦਾ ਲੋਕਾਂ ਨੂੰ। ਉਹਨੇ ਕੰਨਾਂ ਨੂੰ ਬੰਦ ਕਰ ਦਿੱਤਾ ਹੈ ਕਈਆਂ ਦੇ, ਔਰ ਜਿਵੇਂ ਆਂਦੇ ਨੇ ਉਵੇਂ ਵਾਪਸ ਚਲੇ ਜਾਂਦੇ ਆ। ਅਗਰ ਸੁਣ ਵੀ ਲਿਆ ਔਰ ਉੱਥੇ ਹੀ ਝਾੜ ਕੇ ਚਲੇ ਜਾਂਦੇ ਨੇ। ਔਰ ਮੈਂ ਤੁਹਾਨੂੰ ਦੱਸ ਰਹੀ ਹਾਂ, ਜਿੰਨੇ ਆਤਮਾ ਦੀ ਅਗਵਾਈ ਦੇ ਨਾਲ ਚੱਲਦੇ ਨੇ, ਉਹ ਕੀ ਨੇ? ਪਰਮੇਸ਼ਵਰ ਦੇ ਧੀਆਂ ਤੇ ਪੁੱਤਰ ਆ। ਔਰ ਕੌਣ ਪਰਮੇਸ਼ਵਰ ਦੇ ਧੀਆਂ ਪੁੱਤਰ ਬਣਨਾ ਚਾਹੁੰਦਾ ਹੈ ਅੱਜ? ਬੋਲੀਏ। ਸਾਰੇ ਬਣਨਾ ਚਾਹੁੰਦੇ ਆ ਨਾ ਅਸੀਂ, ਕਿ ਸ਼ੈਤਾਨ ਦੇ ਧੀਆਂ ਪੁੱਤਰ ਬਣਨਾ ਚਾਹੁੰਦੇ ਆ? ਕਿ ਸ਼ੈਤਾਨ ਦੀ ਗੱਲ ਨੂੰ ਸੁਣੀਏ ਤੇ ਮੰਨੀਏ? ਬੋਲੀਏ, ਕਿਹਦੇ ਧੀਆਂ ਪੁੱਤਰ ਬਣਨਾ ਅੱਜ ਤੁਸੀਂ ਡਿਸਾਈਡ ਕਰਨਾ ਹੈ ਔਰ ਮੈਂ ਤੁਹਾਨੂੰ ਦੱਸਾਂਗੀ। ਔਰ ਤੁਸੀਂ ਉਹਦੇ ਤੇ ਅਗਰ ਚੱਲੋਗੇ ਤੇ ਤੁਸੀਂ ਧੀਆਂ ਤੇ ਪੁੱਤਰ ਬਣ ਜਾਓਗੇ। ਜਿਵੇਂ ਮੈਂ ਸੱਤ ਦਿਨ ਦੇ ਵਰਤਾਂ ਦੇ ਬਾਰੇ ਪ੍ਰਭੂ ਤੋਂ ਸੁਣਿਆ, ਹਾਲੇਲੂਇਆ, ਔਰ ਉਵੇਂ ਹੀ ਅਸੀਂ ਕਰ ਰਹੇ ਸੀ ਔਰ ਧੀਆਂ ਪੁੱਤਰ ਬਣਾਉਣਾ ਆ। ਅੱਜ ਪਰਮੇਸ਼ਰ ਦਾ ਆਤਮਾ ਤੁਹਾਨੂੰ ਬਣਾਏਗਾ ਰੀਅਲ ਬੇਟੇ ਔਰ ਬੇਟੀਆਂ। ਸਿਰਫ ਪ੍ਰਾਰਥਨਾ ਕਰੀਏ ਕਿ ਪ੍ਰਭੂ, ਜਿਹੜਾ ਵਚਨ ਆ ਰਿਹਾ ਆ ਉਹ ਮੇਰੇ ਅੰਦਰ ਜਾਏ ਤੇ ਸ਼ੈਤਾਨ ਜਿਹੜਾ ਮੇਰੇ ਕੰਨਾਂ ਨੂੰ ਬੰਦ ਕਰ ਰਿਹਾ, ਮੇਰੀ ਸਮਝ ਨੂੰ, ਮੇਰੇ ਦਿਮਾਗ ਨੂੰ, ਮੇਰੇ ਮਾਈਂਡ ਨੂੰ ਬਲੌਕ ਕਰਨ ਦੀ ਕੋਸ਼ਿਸ਼ ਕਰ ਰਿਹਾ, ਉਹਨੂੰ ਉਡਾਓ ਅੱਜ ਪਹਿਲਾਂ ਪ੍ਰਾਰਥਨਾ 'ਚ, ਫਿਰ ਵਚਨ ਸੁਣਨਾ, ਫਿਰ ਉਹ ਵਚਨ ਤੁਹਾਡੇ ਅੰਦਰ ਜਾਏਗਾ ਔਰ ਸੌ ਗੁਣਾ ਫਲ ਲੈ ਕੇ ਆਏਗਾ। ਪ੍ਰਾਰਥਨਾ ਕਰੀਏ। ਸੀਖੋਰਾ ਸ਼ੰਦਾਰੀਆ ਨਾਰਾ। ਪ੍ਰਭੂ ਨੂੰ ਕਹੀਏ, ਪਰਮੇਸ਼ਵਰ, ਮੈਨੂੰ ਆਤਮਾ ਦੀ ਅਗਵਾਈ ਦੇਵੋ ਔਰ ਮੈਂ ਤੁਹਾਡੇ ਵਚਨ ਨੂੰ ਸੁਣਾਂ ਔਰ ਤੁਹਾਡਾ ਧੀਆਂ ਤੁਹਾਡੇ ਪੁੱਤਰ ਬਣ ਜਾਵਾਂ। ਸੀਖਾਲਾ ਰਾਬੋ ਸ਼ੰਦਾਰੀਆ ਨਾ ਰਾਭਾ ਜ਼ੀਖੋਲੀਆ ਰਾਬਾ ਲਾ ਸ਼ੰਦੋਲੀਆ ਜ਼ੀਖਾਲਾ ਰਾਭਾ। ਕਿਉਂਕਿ ਬਹੁਤ ਲੋਕਾਂ ਨੂੰ ਅੱਜ ਉਹ ਵਚਨ ਨਹੀਂ ਸੁਣਨ ਦੇਣਾ ਚਾਹੁੰਦਾ ਕਿ ਉਹਦੇ ਧੀਆਂ ਪੁੱਤਰ ਨਾ ਬਣ ਜਾਣ। ਮਾਸ਼ਾ ਖਾਲਾ ਰਾਬੋ ਲੋ ਸਿੰਦਾਰੀਆ ਨਾ ਰਾਭਾ ਜ਼ੀਖੋਲਾ ਸ਼ੰਦਾ। ਪ੍ਰਭੂ, ਤੁਹਾਡਾ ਪਵਿੱਤਰ ਆਤਮਾ ਤੁਹਾਡੇ ਬੇਟੇ ਬੇਟੀਆਂ ਦੇ ਨਾਲ ਗੱਲ ਕਰੇ ਔਰ ਅੱਜ ਪਿਤਾ ਪਰਮੇਸ਼ਵਰ ਇਹ ਤੁਹਾਡੇ ਆਤਮਾ ਦੀ ਅਗਵਾਈ ਨੂੰ ਸਿੱਖ ਕੇ ਉਹਦੇ ਦੁਆਰਾ ਚੱਲਣ ਵਾਲੇ ਬਣਨ, ਤਾਂ ਕਿ ਇਹ ਆਪਣੀ ਲਾਈਫ ਦੇ ਵਿੱਚ ਪਰਮੇਸ਼ਵਰ ਕਿਤੇ ਵੀ ਧੋਖਾ ਨਾ ਖਾਣ। ਪਿਤਾ ਪਰਮੇਸ਼ਵਰ, ਸਮਝ ਖੁੱਲ ਜਾਏ, ਪਰਮੇਸ਼ਵਰ ਦਾ ਆਤਮਿਕ ਕੰਨ ਖੁੱਲ ਜਾਣ। Thank you, Lord. Thank you, Jesus. ਦਇਆ ਕਰੋ ਪ੍ਰਭੂ ਜੀ, ਦਇਆ ਕਰੋ ਪਰਮੇਸ਼ਵਰ। In Jesus' mighty name, amen. ਕੀ ਪੜ੍ਹ ਰਹੇ ਸੀ ਅਸੀਂ ਰੋਮੀਆਂ ਦੇ ਵਿੱਚ? ਜਿੰਨੇ ਪਰਮੇਸ਼ਵਰ ਦੇ ਆਤਮਾ ਦੀ ਅਗਵਾਈ ਦੇ ਨਾਲ ਚੱਲਦੇ ਨੇ, ਉਹ ਕੀ ਨੇ? ਪਰਮੇਸ਼ਵਰ ਦੇ ਧੀਆਂ ਪੁੱਤਰ। ਔਰ ਮੈਂ ਤੁਹਾਨੂੰ ਦੱਸ ਰਹੀ ਸੀ ਕੌਣ ਹੈ ਅੱਜ ਪਰਮੇਸ਼ਵਰ ਦਾ ਬੇਟਾ ਔਰ ਪਰਮੇਸ਼ਵਰ ਦੀ ਬੇਟੀ ਸਹੀ ਢੰਗ ਦੇ ਨਾਲ ਬਣਨਾ ਚਾਹੁੰਦਾ ਆ। ਕਹਿਣ ਦੇ ਨਾਲ ਨਹੀਂ, ਪਰ ਉਹਦੀ ਗੱਲ ਮੰਨਣ ਦੇ ਨਾਲ ਬਣਾਂਗੇ। ਕੱਲਾ ਇਹ ਨਹੀਂ ਕਿ ਅਸੀਂ ਕਹੀ ਜਾਈਏ, ਕਹੀ ਜਾਈਏ ਤੇ ਕੰਮ ਸਾਡੇ ਪਰਮੇਸ਼ਵਰ ਵਰਗੇ। ਜਿਹੋ ਐਗਜ਼ਾਮਪਲ ਇੱਕ ਬਹੁਤ ਵਧੀਆ ਤੁਹਾਨੂੰ ਆਂਦੀ ਹੋਏਗੀ, ਜਿੱਦਾਂ ਦਾ ਬਾਪ ਜਾਂ ਜਿੱਦਾਂ ਦੀ ਮਾਂ, ਉਵੇਂ ਦੇ ਬੱਚੇ ਹੁੰਦੇ ਆ, ਹੈਨਾ? ਹੁੰਦੇ ਆ ਨਾ? ਕਿਉਂ? ਕਿਉਂਕਿ ਉਹ ਆਪਣੇ ਬਾਪ ਨੂੰ ਔਰ ਆਪਣੀ ਮਾਂ ਨੂੰ ਵੇਖ ਰਹੇ ਨੇ, ਰਾਈਟ? ਪਰ ਸਾਡਾ ਬਾਪ ਕੌਣ ਆ?
ਸਾਡਾ ਬਾਪ ਕੌਣ ਆ? ਉੱਚੀ ਬੋਲੀਏ। ਜਿਹੜੇ ਗੱਲਾਂ ਕਰ ਰਹੇ ਨੇ ਉਹ ਵੀ ਬੋਲਣ, ਮੈਂ ਵੇਖ ਰਹੀ ਹਾਂ ਤੁਹਾਨੂੰ। ਕੌਣ ਹੈ ਸਾਡਾ ਬਾਪ? ਉੱਚੀ ਬੋਲੋ। ਕੋਈ ਸ਼ੱਕ ਆ? ਨਹੀਂ ਸ਼ੱਕ? ਉੱਚੀ ਬੋਲੋ ਕਿ ਮੇਰਾ ਬਾਪ ਪਰਮੇਸ਼ਵਰ ਆ। ਔਰ ਜੇ ਸਾਡਾ ਬਾਪ ਪਰਮੇਸ਼ਵਰ ਆ ਔਰ ਉਹਦੇ ਆਤਮਾ ਦੀ ਅਗਵਾਈ ਦੇ ਨਾਲ ਹੀ ਅਸੀਂ ਚੱਲਣਾ ਹੈ, ਤੇ ਜੇ ਅਸੀਂ ਉਹਦੀ ਆਵਾਜ਼ ਨੂੰ ਸੁਣਾਂਗੇ, ਉਹਦੇ ਆਤਮਾ ਦੀ ਆਵਾਜ਼ ਨੂੰ ਸੁਣਾਂਗੇ, ਫਿਰ ਹੀ ਅਸੀਂ ਉਹਦੇ ਅਨੁਸਾਰ ਚੱਲ ਰਹੇ ਹਾਂ। ਤੇ ਜੇ ਅਸੀਂ ਬਾਪ ਦੀ ਆਵਾਜ਼ ਨੂੰ, ਆਤਮਾ ਦੀ ਆਵਾਜ਼ ਨੂੰ ਸੁਣ ਕੇ ਪੂਰਾ ਨਹੀਂ ਕਰ ਰਹੇ, ਦੂਸਰੀ ਆਵਾਜ਼ ਨੂੰ ਸੁਣ ਰਹੇ ਹਾਂ ਜਿਹੜੀ ਸ਼ੈਤਾਨ ਦੀ ਹੈ, ਉਹਨੇ ਹੌਲੀ ਜਿਹੀ ਕਹਿ ਦੇਣਾ, ਕੋਈ ਗੱਲ ਨਹੀਂ, ਤੂੰ ਸੋ ਜਾ ਅੱਜ, ਦੁਆ ਕਰਨ ਦੀ ਕੋਈ ਲੋੜ ਨਹੀਂ। ਕਿਹਦੀ ਆਵਾਜ਼ ਪੂਰੀ ਕਰ ਰਹੇ ਹਾਂ? ਪਰਮੇਸ਼ਵਰ ਦੀ? ਬੋਲੀਏ। ਪਰਮੇਸ਼ਵਰ ਤੇ ਕਹਿ ਰਿਹਾ ਪ੍ਰਾਰਥਨਾ ਕਰੋ, ਤੇ ਪਰ ਜਿਹੜਾ ਸ਼ੈਤਾਨ ਆ ਉਹ ਕੀ ਕਹਿ ਰਿਹਾ? ਨਾ ਕਰ। ਪਰਮੇਸ਼ਵਰ ਸਾਨੂੰ ਪ੍ਰਭੂ ਦੇ ਕੰਮਾਂ ਦੇ ਲਈ ਅਗਵਾਈ ਕਰੇਗਾ, ਪਰ ਸ਼ੈਤਾਨ ਸਾਨੂੰ ਕੁਝ ਹੋਰ ਕਹੇਗਾ। ਔਰ ਇਹ ਤੁਸੀਂ ਦੇਖਣਾ ਆ ਕਿ ਕਿਹੜਾ ਪੱਲੜਾ ਭਾਰੀ ਹੈ ਤੇ ਕਿੱਧਰ ਤੁਸੀਂ ਜਾ ਰਹੇ ਹੋ, ਉਦੋਂ ਚੈੱਕ ਕਰ ਲੈਣਾ ਕਿਹਦੇ ਆਖੇ ਲੱਗ ਰਹੇ ਹੋ। ਸਮਝ ਆ ਰਹੀ ਹੈ ਸਾਰਿਆਂ ਨੂੰ? ਜਿੰਨੇ ਗਲਤ ਕੰਮ ਨੇ ਉਹ ਸ਼ੈਤਾਨ ਦੀ ਅਗਵਾਈ ਦੇ ਨਾਲ ਲੋਕ ਕਰ ਰਹੇ ਨੇ। ਕਿਹਦੀ ਅਗਵਾਈ ਦੇ ਨਾਲ? ਸ਼ੈਤਾਨ ਦੀ ਅਗਵਾਈ ਦੇ ਨਾਲ। ਔਰ ਜਿੰਨੇ ਆਤਮਾ ਦੀ ਅਗਵਾਈ ਦੇ ਨਾਲ ਚੱਲ ਰਹੇ ਨੇ ਉਹ ਪ੍ਰਭੂ ਦੇ ਕੀ ਨੇ? ਧੀਆਂ ਤੇ ਪੁੱਤਰ। ਔਰ ਅੱਜ ਪ੍ਰਭੂ ਦਾ ਆਤਮਾ ਮੈਨੂੰ ਇਹੀ ਬੋਲ ਰਿਹਾ ਸੀ ਕਿ ਮੇਰੇ ਆਤਮਾ ਦੀ ਅਗਵਾਈ ਦੇ ਨਾਲ ਚੱਲਣਾ ਸ਼ੁਰੂ ਕਰੋ। ਆਮੇਨ। ਕੌਣ ਕੌਣ ਤਿਆਰ ਹੈ ਆਤਮਾ ਦੀ ਅਗਵਾਈ ਨੂੰ ਪੂਰਾ ਕਰਨ ਦੇ ਲਈ? ਸੱਚਮੁੱਚ ਕਹਿ ਰਹੀ ਹਾਂ, ਤੁਸੀਂ ਪਰਮੇਸ਼ਵਰ ਦੇ ਬੈਸਟ ਬੇਟੇ ਔਰ ਬੈਸਟ ਬੇਟੀਆਂ ਬਣ ਜਾਓਗੇ। ਆਮੇਨ, ਹਾਲੇਲੂਇਆ। ਔਰ ਸੱਤ ਦਿਨ ਦੇ ਵਰਤਾਂ ਦੇ ਵਿੱਚ ਮੈਂ ਆਤਮਾ ਦੇ ਵਿੱਚ ਸੁਣਿਆ ਸੀ, ਪ੍ਰਭੂ ਨੇ ਮੈਨੂੰ ਬੋਲਿਆ ਸੱਤ ਦਿਨ ਦੇ ਵਰਤ ਜਿਹੜਾ ਜਿਹੜਾ ਰੱਖ ਰਿਹਾ ਆ ਉਹਨੂੰ ਕੋਈ ਵੀ ਘਾਟਾ ਪੈਣ ਵਾਲਾ ਨਹੀਂ, ਇਸ ਸਾਲ ਦੇ ਸਾਰੇ ਖਾਤੇ ਮੈਂ ਪੂਰੇ ਕਰਾਂਗਾ। ਹਾਲੇਲੂਇਆ। ਔਰ ਮੈਂ ਆਤਮਾ ਦੀ ਅਗਵਾਈ ਨੂੰ ਸੁਣਿਆ ਔਰ ਠੰਡ ਦੇ ਵਿੱਚ ਵੀ ਇਸ ਜਗ੍ਹਾ ਤੇ ਆ ਕੇ ਸੱਤ ਦਿਨ ਪ੍ਰਾਰਥਨਾ ਕਰਦੇ ਰਹੇ। ਔਰ ਤੁਸੀਂ ਗਵਾਹੀਆਂ ਨੂੰ ਸੁਣਿਆ ਹੋਣੇ, ਜਿਨ੍ਹਾਂ ਨੇ ਮੇਰੇ ਨਾਲ ਬੈਠ ਕੇ ਇਸ ਜਗ੍ਹਾ ਤੇ ਪ੍ਰਾਰਥਨਾਵਾਂ ਕੀਤੀਆਂ, ਉਸੇ ਹੀ ਆਤਮਾ ਦੀ ਅਗਵਾਈ ਦੇ ਵਿੱਚ ਮੇਰੇ ਨਾਲ ਬੈਠ ਕੇ ਦੁਆਵਾਂ ਕੀਤੀਆਂ ਔਰ ਉਹ ਵੀ ਬਲੈਸ ਹੋਏ। ਹਾਲੇਲੂਇਆ। ਔਰ ਅੱਜ ਤੁਸੀਂ ਜਿੰਨੇ ਵੀ ਆਤਮਾ ਦੀ ਅਗਵਾਈ ਨੂੰ ਸੁਣਨ ਦੇ ਲਈ ਪ੍ਰਭੂ ਦੀ ਗੱਲਾਂ ਨੂੰ ਜਦੋਂ ਸੁਣਦੇ ਹੋ, ਉਵੇਂ ਹੀ ਕਰਦੇ ਹੋ ਔਰ ਤੁਸੀਂ ਪ੍ਰਭੂ ਦੇ ਧੀਆਂ ਤੇ ਪੁੱਤਰ ਬਣ ਜਾਂਦੇ ਹੋ। ਹਾਲੇਲੂਇਆ। ਔਰ ਕਿਤੇ ਵੀ ਸ਼ੈਤਾਨ ਨੂੰ ਮੌਕਾ ਨਹੀਂ ਦੇਣਾ ਕਿ ਅਸੀਂ ਦੂਸਰੀ ਸਾਈਡ ਵੀ ਪੈਰ ਫਸਾ ਲਈਏ। ਦੋ ਬੇੜੀਆਂ ਦੇ ਵਿੱਚ ਪੈਰ ਰੱਖਣ ਵਾਲਾ ਇਨਸਾਨ ਕਦੇ ਵੀ ਤਰਦਾ ਨਹੀਂ, ਉਹ ਡੁੱਬਦਾ ਏ। ਇੱਕ ਬੇੜੀ 'ਚ ਪੈਰ ਕਰੋ ਜਿਹੜੀ ਪਰਮੇਸ਼ਵਰ ਦੀ ਏ। ਹਾਲੇਲੂਇਆ। ਇੱਕ ਟ੍ਰੇਨ ਤੇ, ਇੱਕ ਬੱਸ ਤੇ, ਇੱਕ ਗੱਡੀ ਤੇ ਚੜ੍ਹ ਜਾਓ ਜਿਹੜੀ ਪਰਮੇਸ਼ਵਰ ਦੀ ਏ। ਇੱਕ ਅਗਵਾਈ ਦੇ ਨਾਲ ਚੱਲੋ ਜਿਹੜੀ ਪਰਮੇਸ਼ਵਰ ਦੀ ਏ, ਦੋ ਦੇ ਨਾਲ ਨਹੀਂ।
ਕਿਉਂਕਿ ਮੈਨੂੰ ਨਹੀਂ ਪਤਾ, ਮੈਂ ਪ੍ਰਭੂ ਦੇ ਆਤਮਾ ਤੋਂ ਸੁਣ ਰਹੀ ਸੀ, ਕਈਆਂ ਦੀ ਲਾਈਫ ਦੇ ਵਿੱਚ ਉਹਨਾਂ ਨੂੰ ਦੋ ਦੋ ਅਗਵਾਈਆਂ ਮਿਲ ਰਹੀਆਂ ਨੇ। ਇੱਕ ਉਹਨਾਂ ਦਾ ਮਨ ਕਰ ਰਿਹਾ ਏਦਾਂ ਕਰ ਲਾ ਔਰ ਇੱਕ ਮਨ ਕਰ ਕਰ ਰਿਹਾ ਏਦਾਂ ਕਰ ਲਾ। ਹੋ ਰਿਹਾ ਨਾ ਕਈਆਂ ਨਾਲ? ਹੋ ਰਿਹਾ ਨਾ? ਔਰ ਮੈਨੂੰ ਨਹੀਂ ਪਤਾ ਕਿੰਨਾ ਕਿੰਨਾ ਦੇ ਨਾਲ ਹੋ ਰਿਹਾ, ਪਰ ਪ੍ਰਭੂ ਦੇ ਆਤਮਾ ਨੂੰ ਪਤਾ ਹੈ, ਪ੍ਰਭੂ ਦੇ ਆਤਮਾ ਨੂੰ ਪਤਾ ਹੈ। ਤੇ ਜਿਹੜਾ ਮਨ ਗਲਤ ਪਾਸੇ ਵੱਲ ਲੈ ਕੇ ਜਾ ਰਿਹਾ ਹੈ ਨਾ, ਉਹਨੂੰ ਕੱਟ ਕਰ ਦੇਣਾ, ਉਹਨੂੰ ਡਿਲੀਟ ਕਰ ਦੇਣਾ, ਉਹਦੀ ਗੱਲ ਨਹੀਂ ਮੰਨਣੀ, ਉਹਦਾ ਆਖਾ ਨਹੀਂ ਮੰਨਣਾ, ਉਹਦੀ ਅਗਵਾਈ ਨਹੀਂ ਲੈਣੀ। ਪਰ ਜਿਹੜਾ ਪ੍ਰਭੂ ਦੇ ਨਾਲ ਤੁਹਾਨੂੰ ਜੋੜ ਰਿਹਾ ਹੈ, ਆਮੇਨ, ਪ੍ਰਭੂ ਦੇ ਘਰ ਦੇ ਨਾਲ ਜੋੜ ਰਿਹਾ ਆ, ਸਿਰਫ ਉਹ ਸਾਈਡ ਰੱਖਣੀ ਹੈ ਆਪਣੀ, ਚਾਹੇ ਘਾਟਾ ਪਵੇ ਚਾਹੇ ਵਾਧਾ ਪਵੇ, ਸਿਰਫ ਇੱਕ ਸਾਈਡ ਰੱਖਣੀ ਹੈ। ਹਾਲੇਲੂਇਆ। ਔਰ ਉਹ ਆ ਕਿ ਅਸੀਂ ਪਰਮੇਸ਼ਰ ਦੇ ਆਤਮਾ ਦੀ ਅਗਵਾਈ ਦੇ ਨਾਲ ਚੱਲ ਰਹੇ ਹਾਂ, ਔਰ ਜਿਹੜੇ ਆਤਮਾ ਦੀ ਅਗਵਾਈ ਦੇ ਨਾਲ ਚੱਲ ਰਹੇ ਨੇ ਉਹ ਪਰਮੇਸ਼ਰ ਦੇ ਧੀਆਂ ਤੇ ਪੁੱਤਰ ਨੇ। ਔਰ ਪਰਮੇਸ਼ਰ ਚਾਹੁੰਦਾ ਆ ਕਿ ਮੇਰੇ ਬੇਟੇ ਬੇਟੀਆਂ ਸਿਰਫ ਮੇਰੇ ਅਗਵਾਈ ਦੇ ਨਾਲ ਚੱਲਣ, ਜਿਵੇਂ ਮੈਂ ਬੋਲ ਰਿਹਾ ਆ, ਜਿਵੇਂ ਮੈਂ ਇਹਨਾਂ ਨੂੰ ਦੱਸ ਰਿਹਾ ਆ, ਸਿਰਫ ਉਵੇਂ ਚੱਲਣ, ਸ਼ੈਤਾਨ ਦੀ ਗੱਲ ਨੂੰ ਨਾ ਸੁਣਨ। ਆਮੇਨ। ਪਿਛਲੇ ਹਫਤੇ ਮੈਂ ਗੁਰੂ ਹਰਸਹਾਏ ਦੇ ਵਿੱਚ ਸੀ, ਉਸ ਜਗ੍ਹਾ ਤੇ ਵੀ ਮੈਂ ਪ੍ਰਭੂ ਦੇ ਆਤਮਾ ਤੋਂ ਕੁਝ ਸੁਣਿਆ ਔਰ ਮੈਂ ਉੱਥੇ ਦੱਸਿਆ। ਔਰ ਜਦੋਂ ਮੈਂ ਵਚਨ ਸੁਣਾ ਰਹੀ ਸੀ, ਵਚਨ ਸੁਣਾਉਣ ਤੋਂ ਬਾਅਦ ਇੱਕ ਫੈਮਿਲੀ ਮੇਰੇ ਕੋਲ ਆਈ ਔਰ ਉਹਨਾਂ ਨੇ ਕਿਹਾ ਸਾਨੂੰ ਇਸ ਵਚਨ ਦੀ ਜ਼ਰੂਰਤ ਸੀ, ਸਾਨੂੰ ਇਸ ਵਚਨ ਦੀ ਜ਼ਰੂਰਤ ਸੀ, ਪ੍ਰਭੂ ਨੇ ਸਾਡੇ ਨਾਲ ਗੱਲ ਕੀਤੀ ਹੈ, ਕਿਉਂਕਿ ਕੱਲ੍ਹ ਹੀ ਅਸੀਂ ਇਸ ਪ੍ਰੋਬਲਮ ਦੇ ਵਿੱਚ ਫਸੇ ਹੋਏ ਸੀ ਔਰ ਅੱਜ ਵਚਨ ਮਿਲ ਗਿਆ ਆ ਔਰ ਵਚਨ ਨੇ ਸਾਨੂੰ ਸਿੱਧ ਕੀਤਾ ਆ। ਔਰ ਜਿਹੜਾ ਵਚਨ ਹੈ ਪ੍ਰਭੂ ਦਾ ਉਹ ਸਾਨੂੰ ਸਿੱਧ ਕਰਦਾ ਆ। ਔਰ ਅੱਜ ਵੀ ਮੈਨੂੰ ਨਹੀਂ ਪਤਾ ਇਹ ਪ੍ਰਭੂ ਦਾ ਵਚਨ ਕਿਹਦੇ ਕਿਹਦੇ ਨਾਲ ਗੱਲ ਕਰ ਰਿਹਾ ਹੈ, ਪਰ ਮੈਂ ਪ੍ਰਭੂ ਦੇ ਆਤਮਾ ਤੋਂ ਸੁਣ ਰਹੀ ਸੀ ਆਤਮਾ ਦੀ ਅਗਵਾਈ। ਕਿਹੜੀ ਅਗਵਾਈ? ਆਤਮਾ ਦੀ ਅਗਵਾਈ। ਆਤਮਾ ਸਾਨੂੰ ਡਾਇਰੈਕਸ਼ਨ ਦਿੰਦਾ ਚੱਲਣ ਦੇ ਲਈ। ਹਾਲੇਲੂਇਆ। ਔਰ ਹਰ ਸੰਡੇ ਆਤਮਾ ਦੀ ਅਗਵਾਈ ਤੁਹਾਨੂੰ ਮਿਲ ਰਹੀ ਹੈ ਪ੍ਰਭੂ ਦੇ ਵਚਨਾਂ ਚੋਂ। ਔਰ ਅੱਜ ਵੀ ਪ੍ਰਭੂ ਦੇ ਜਨ ਜਦੋਂ ਤੁਹਾਡੇ ਵਿਚਕਾਰ ਵਚਨ ਲੈ ਕੇ ਆ ਰਹੇ ਨੇ, ਆਪਣੇ ਆਪ ਨੂੰ ਤਿਆਰ ਕਰਨਾ ਹੈ ਕਿ ਮੈਂ ਅੱਜ ਕਿਹੜੀ ਅਗਵਾਈ ਲੈ ਕੇ ਜਾਣੀ ਹੈ ਔਰ ਉਸੇ ਤਰ੍ਹਾਂ ਅਸੀਂ ਚੱਲਣਾ ਹੈ। ਆਮੇਨ। ਹਾਲੇਲੂਇਆ। ਆਈਏ ਵਚਨ ਦੇ ਲਈ ਆਪਾਂ ਅੱਖਾਂ ਬੰਦ ਕਰੀਏ ਔਰ ਪ੍ਰਾਰਥਨਾ ਕਰੀਏ ਔਰ ਕਹੀਏ, ਪਰਮੇਸ਼ਰ ਤੁਹਾਡੇ ਵਚਨ ਜੋ ਤੁਹਾਡਾ ਜਨ ਸਾਡੇ ਵਿਚਕਾਰ ਲੈ ਕੇ ਆ ਰਿਹਾ ਹੈ, ਸਾਡੇ ਦਿਲਾਂ ਮਨਾਂ ਨੂੰ ਤਿਆਰ ਕਰੋ ਔਰ ਅਸੀਂ ਉਸ ਵਚਨ ਦੇ ਅਨੁਸਾਰ ਚੱਲ ਸਕੀਏ। Thank you Jesus. ਪਿਤਾ ਪਰਮੇਸ਼ਵਰ ਪ੍ਰਭੂ ਜੀ, ਤੁਹਾਡੇ ਵਚਨ ਦੇ ਲਈ ਪ੍ਰਭੂ ਅਸੀਂ ਪ੍ਰਾਰਥਨਾ ਕਰਦੇ ਹਾਂ। ਪ੍ਰਭੂ, ਅੱਜ ਤੁਹਾਡਾ ਵਚਨ ਹਰ ਇੱਕ ਵਿਅਕਤੀ ਦੇ ਨਾਲ ਇਸ ਜਗ੍ਹਾ ਤੇ ਗੱਲ ਕਰੇ ਔਰ ਆਤਮਾ ਦੀ ਅਗਵਾਈ ਹੋਏ। ਪ੍ਰਭੂ ਜੀ, ਤੁਹਾਡਾ ਆਤਮਾ ਡਾਇਰੈਕਟ ਕਰੇ ਹਰ ਇੱਕ ਜਨ ਨੂੰ ਇਸ ਜਗ੍ਹਾ ਤੇ। ਪਿਤਾ ਪਰਮੇਸ਼ਵਰ, ਦਇਆ ਕਰੋ, ਤੁਹਾਡਾ ਪਵਿੱਤਰ ਆਤਮਾ ਗੱਲ ਕਰੇ। ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੇਨ।